ਤੇ ਇੱਥੇ ਮੈਂ ਸਵੇਰ ਦਾ ਨਾਸ਼ਤਾ ਬੱਚਿਆਂ ਦਾ ਕਰ ਰਹੀ ਹਾਂ ਤਿਆਰ। ਤੇ ਇਹ ਖੁਸ਼ ਦੇ ਪਰੌਂਠੇ ਤੇ ਇੱਥੇ ਸਬਜ਼ੀ ਬਣ ਚੁੱਕੀ ਆਲਮੋਸਟ। ਤੇ ਇੱਧਰ ਵੀ ਦੇਖੋ, ਹਜੇ ਰੋਟੀ ਬਣ ਹੀ ਰਹੀ ਆ। ਆਟਾ ਤਾਜ਼ਾ ਗੁੰਨ ਲਿਆ ਸੀਗਾ ਔਰ ਭਾਂਡੇ ਭੁੰਡੇ ਵੀ ਮਾਂਜ ਲਏ। ਤੇ ਬਾਕੀ ਤਾਜੀ ਤਾਜੀ ਮੱਖਣੀ ਮੇਰੀ ਨੰਨੀ ਪਿਆਰੀ ਮਟਕੀ 'ਚ। ਔਰ ਬਾਕੀ ਆਪਣਾ ਕੰਮ ਸਾਰਾ ਆਲਮੋਸਟ ਹੋ ਚੁੱਕਾ ਚੌਂਕੇ ਦਾ, ਕਿਉਂਕਿ ਅੱਜ ਸਾਡੀ ਰਿਬੋਨਡਿੰਗ, ਹਾਂਜੀ। ਤੇ ਇੱਥੇ ਬੇਬੀ ਤਿਆਰ ਹੋ ਗਿਆ ਹੈ ਤੇ ਕਰ ਲਾ।
ਮੈਂ ਇੱਥੇ
ਮੇਰਾ ਨਿੱਕਾ ਜਿਹਾ, ਮੇਰਾ ਤਾਂ ਬੇਬੀ ਆ, ਮੇਰਾ ਤਾਂ ਬੇਬੀ ਰਹਿਣਾ ਤੂੰ। ਆ ਫੜ। ਇੱਧਰ ਖੁਸ਼ ਦਾ ਨਾਸ਼ਤਾ ਤੇ ਆ ਸਕੂਲ 'ਚ ਜਾਣ ਵਾਲੀ ਲੰਚ ਬਾਕਸ ਜਾਣ ਵਾਲਾ। ਤੇ ਬਾਕੀ ਅੱਜ ਮੈਂ ਘਿਓ ਬਣਾਇਆ ਸੀਗਾ, ਮੱਖਣੀ ਪਈ ਸੀ, ਮੈਂ ਕਿਹਾ ਖਰਾਬ ਨਾ ਹੋ ਜੇ ਤੇ।
ਕਰੀਮ।
ਕਰੀਮ ਭਰਾਵਾ, ਕਰੀਮ ਨਹੀਂ ਬਣਨੀ ਘਰੇ। ਤੇ ਰਹਿ ਗਿਆ ਬਸ ਮੇਰਾ, ਕੱਪੜੇ ਵੀ ਮੈਂ ਪਾ ਹੀ ਸੁੱਕਣੇ, ਕੱਲਾ ਝਾੜੂ ਪੋਚਾ ਰਹਿ ਗਿਆ। ਬਾਕੀ ਸਾਰਾ ਕੰਮ ਆਲਮੋਸਟ ਹੋ ਚੁੱਕਾ ਹੈ, ਕਿਉਂਕਿ ਅੱਜ ਜਲਦੀ ਜਲਦੀ ਮੈਂ ਤਾਂ ਨਿਬੇੜ ਲਿਆ ਸਾਰਾ ਕੰਮ, ਕਿਉਂਕਿ ਅੱਜ ਆਉਣਾ ਹੈ ਕਲਾਇੰਟ ਨੇ। ਸੋ ਮਿਲਦੇ ਹਾਂ।
ਥੱਲੇ ਆਇਆ ਹੌਲੀ ਹੌਲੀ।
ਕੀ ਕਰਦਾ ਪਿਆ?
ਇਹਨੇ ਕੀ ਬਣਾਈ?
ਖੁਸ਼, ਚਾਹ ਪੀਣੀ?
ਪੀਏਗਾ, ਪੀਏਗਾ।
ਹੋਰ ਨਹਾਉਣਾ ਤੂੰ?
ਤਿੰਨ ਚਾਰ ਤਾਂ ਖਾਵਾਂਗਾ। ਤੈਨੂੰ ਨਹੀਂ ਮਿਲਦੇ ਨਾ ਫਿਰ।
ਆਹ 10 ਨੰਬਰ ਦੀ ਹੈ, ਇਹ ਖਾ ਲਈ ਜਿਹੜੀ।
ਮੇਰਾ ਬੂਟ 11 ਦਾ, ਟੈਨਸ਼ਨ ਨਾ ਲੈ।
ਉਹ
ਚੱਲ 10 ਦਾ ਦੇਗਾ।
8।
10 ਦਾ। ਕਿਵੇਂ ਦਾ?
ਟੇਸਟੀ ਆ।
ਕਿਵੇਂ ਲੱਗੇ? ਲਿਆ।
ਆ ਖੁਸ਼, ਤੇਰੀ ਚਾਹ ਪੀਣੀ।
ਕਿੱਥੇ ਆ?
ਬਾਹਰ ਹੈ।
ਤੇ ਫਿਰ ਪਹਿਲਾਂ
ਚਾਹ, ਚਾਹ, ਚਾਹ।
ਕਿਵੇਂ ਸਿਰ ਨਾਲ ਸਿਰ ਜੋੜੇ ਜੇ ਭੈਣੋ? ਹੈਂ?
ਜੀ, ਕਢਾਈ ਕੱਢਦੀਆਂ ਪਈਆਂ।
ਅਮਨ ਵੀ ਹੋ ਗਈ ਪਰਫੈਕਟ।
ਪੂਰੀ। ਆ ਫਲਾਵਰ ਤਾਂ ਵੇਖੋ ਕਿੱਡੇ ਸੋਹਣੇ ਬਣਾਉਂਦੀ।
ਵਾਕਈ ਬੜੀ ਘੈਂਟ ਬਣਾਉਂਦੀ ਪਈ ਹੈਂ। ਤੇ ਕਿਤੇ ਤੇਰਾ ਵਿਆਹ ਵੂ ਤਾਂ ਨਹੀਂ ਧਰਿਆ ਹੈ, ਲੱਗੀਆਂ ਤੂੰ ਆ ਤੂੰ।
ਨਹੀਂ, ਨਹੀਂ।
ਅਮਨ, ਤੈਨੂੰ ਵੀ ਲਾਈ ਬੈਠੀ, ਕੋਈ ਚੱਕਰ ਆ ਮੈਨੂੰ।
ਇਹ ਅਮਨ ਦਾ ਵਿਆਹ ਹੈ ਨਾ, ਤਾਂ ਕਰਕੇ।
ਸੂਟ ਤਾਂ ਤੇਰਾ ਹੈ ਤੇ
ਇਹਨੇ ਵਿਆਹ ਚ ਪਾਉਣਾ ਨਾ।
ਤੇ ਅਮਨ ਨੇ ਤਾਂ ਅਜੇ ਕੋਈ ਸਵਾਇਆ ਨਹੀਂ ਤੇ ਤੈਨੂੰ ਜ਼ਿਆਦਾ ਫਿਕਰ ਪੈ ਗਿਆ।
ਵਿਆਹ ਚ ਪਾਉਣਾ ਹੈ ਇਹਨੇ, ਫਿਰ ਅੱਗੇ ਟਾਈਮ ਤੇ ਆਪਾਂ ਨੂੰ ਦੱਸਣਾ ਨਾ, ਮੈਂ ਕਿਹਾ ਪਹਿਲਾਂ ਹੀ ਤਿਆਰੀ ਕਰ ਲਈਏ।
ਆਹੋ।
ਤੇ ਜੇ ਤੈਨੂੰ ਮੈਂ ਨਾ ਸੱਦਣਾ ਹੋਇਆ ਤੇ ਫੇਰ ਕੀ ਕਰਾਂ?
ਹਾਂ।
ਆਪੇ ਹੀ ਆ ਜਾਵਾਂਗੇ, ਟੈਨਸ਼ਨ।
ਐਵੇਂ ਨਾ ਸੱਦੀ।
ਅਮਨ, ਇਹਨੂੰ ਨਾ ਸੱਦੀ ਐਵੇਂ ਖਰਚੇ ਦਾ ਥਾਂ। ਉਹਨੇ ਨੇ ਓਡਾ ਗਿਫਟ ਨਹੀਂ ਲੈ ਕੇ ਜਾਣਾ ਜਿੰਨੇ ਪਕੌੜੇ ਖਾ ਜਾਣੇ ਆ।
ਨਹੀਂ, ਇਹਦਾ ਕੰਮ ਕੀ ਉੱਥੇ ਵੈਸੇ?
ਉਹੀ ਤਾਂ ਗੱਲ ਆ।
ਮੇਰਾ ਕੰਮ, ਉਹ ਮੇਰਾ ਕੰਮ ਵਿਆਹ 'ਚ ਪੈਸੇ ਚੁੱਕਣ ਵਾਲਾ।
ਤਾਂ ਹੀ ਤਾਂ ਤੈਨੂੰ ਸੱਦਣਾ ਨਹੀਂ।
ਪੱਕਾ ਨਹੀਂ ਸੱਦਣਾ, ਮੈਨੂੰ ਪਤਾ ਲੱਗ ਗਿਆ ਨਾ।
ਸਹੀ ਗੱਲ ਆ, ਇਹ ਤਾਂ ਘਾਟੇ ਦਾ ਸੌਦਾ ਹੈ, ਤੈਨੂੰ ਮੈਂ ਪਹਿਲਾਂ ਹੀ ਦੱਸਿਆ ਆ।
ਨਹੀਂ ਨਹੀਂ, ਜਿੰਨੇ ਪੈਸੇ ਮਿਲਣਗੇ ਸਾਰੇ ਇਕੱਠੇ ਕਰਕੇ ਤੇਰੇ ਪਰਸ 'ਚ ਪਾ ਦੂੰਗੀ, ਤੇਰੇ ਕੰਮ ਆਉਣਗੇ।
ਤੂੰ ਕਿ ਦਸਾਂ ਦਸਾਂ ਦੇ ਤੇ ਮੇਰੇ ਦਿਓਰ ਨੇ ਵੀ ਨਹੀਂ ਲੈਣੇ।
ਸਹੀ ਗੱਲ ਹੈ।
ਉਹ ਵੀ 5-500 ਦੇ ਨੋਟ ਮੰਗੂ।
ਸਹੀ ਗੱਲ, ਕੀ ਲਾਲਚ ਦੇ ਦਿੰਦੇ ਆ।
ਪਹਿਲਾਂ ਤਾਂ ਉਹ ਰੋਕਦੀਆਂ ਹੁੰਦੀਆਂ ਕੁੜੀਆਂ ਦਰਵਾਜ਼ਾ।
ਸਹੀ ਗੱਲ।
ਪਹਿਲਾਂ ਤਾਂ ਉਹਨਾਂ ਨੂੰ ਖੜਕਣੇ ਨੋਟ ਦੇਣੇ।
ਨਾਲ ਲੈ ਜੂਗੀ ਨਾ ਉਹਨੂੰ, ਨਾਲ ਨੋਟ ਵੰਡੀ ਜਾਊਗੀ।
ਆਹੋ, ਸਹੀ ਗੱਲ।
ਨਹੀਂ, ਮੈਂ ਨਹੀਂ ਜਾਣਾ, ਤੂੰ ਹੀ ਜਾ, ਤੂੰ ਹੀ ਇਕੱਲੀ ਜਾ। ਤੂੰ ਆਇਆ ਕਰੀਂ ਫਿਰ ਮੇਰੇ ਨਾਲ।
ਅਸੀਂ ਤਾਂ ਤੈਨੂੰ ਮਿਲਣ ਆਇਆ ਕਰਾਂਗੇ ਮਗਰੋਂ।
ਸਹੀ ਗੱਲ ਹੈ।
ਤੂੰ ਸਾਨੂੰ ਜਲੰਧਰ ਦੀ ਬੈਸਟ ਰੈਸਪੀ ਸਾਨੂੰ ਖਵਾਇਆ ਕਰੀਂ ਫਿਰ।
ਸਹੀ ਗੱਲ ਹੈ।
ਜਿਹੜੀ ਤੂੰ ਕਹੇਂਗੀ ਆਹ ਰੈਸਪੀ ਬੜੀ ਘੈਂਟ ਆ, ਟਰਾਈ ਕਰੋ।
ਸਹੀ ਗੱਲ ਹੈ।
ਫਿਰ ਤੇਰੀ ਮੰਮੀ ਦਾ ਵਾਹਵਾ ਖਰਚਾ ਕਰਾ ਕੇ ਆਇਆ ਕਰਾਂਗੇ ਅਸੀਂ।
ਸਹੀ ਗੱਲ ਆ, ਵਧੀਆ ਲੱਗਿਆ।
ਵੈਸੇ ਜਿੰਨਾ ਮੈਨੂੰ ਲੱਗਦਾ ਵਧੀਆ ਸੁਭਾਅ ਹੈ ਨਾ ਉਹਨਾਂ ਦਾ, ਉਹਨਾਂ ਨੇ ਆਪ ਹੀ।
ਸਹੀ ਗੱਲ ਆ, ਮੈਂ ਤਾਂ ਉਹ ਇੰਨਾ ਪਿਆਰਾ ਬੋਲਦੇ ਆ ਨਾ, ਤੇ ਮੈਂ ਤਾਂ ਸੰਗ ਹੀ ਜਾਂਦੀ। ਮੈਂ ਤਾਂ ਕੱਲ੍ਹ ਜਦੋਂ ਤੂੰ ਗੱਲ ਕਰਦੀ ਪਈ, ਮੇਰਾ ਦਿਲ ਕਰਦਾ ਸੀ ਗੱਲ ਕਰਨ ਨੂੰ, ਪਰ ਮੈਂ ਕਹਿੰਦੀ ਮੇਰੀ ਤੇ ਬੋਲੀ ਨਹੀਂ ਵਧੀਆ।
ਨਹੀਂ।
ਉਹਨਾਂ ਨੂੰ ਆਪਣੀ ਬੋਲੀ ਮੈਨੂੰ ਉਹਨਾਂ ਦੀ, ਆਪਾਂ ਨੂੰ ਉਹਨਾਂ ਦੀ ਬੋਲੀ ਵਧੀਆ।
ਉਹ ਬਾਹਲਾ ਕਿਊਟ। ਇੰਨੇ ਪਿਆਰ ਨਾਲ ਨਾ ਅਮਨ, ਹਨਾ, ਕਿੰਨਾ ਸੋਹਣਾ ਬੋਲਦੇ
ਹਾਂਜੀ, ਮੈਨੂੰ ਵੀ ਉਹਨਾਂ ਦੀ ਬੋਲੀ ਮਤਲਬ ਥੋੜ੍ਹੀ ਜਿਹੀ ਲੱਗਦੀ ਆ, ਪਰ ਫਿਰ ਫਰਕ ਤਾਂ ਫਿਰ ਹੁੰਦਾ ਨਾ ਵੀ ਜਿਵੇਂ ਏਰੀਏ
ਹਾਂ, ਏਰੀਏ ਦਾ ਫਰਕ ਹੁੰਦਾ। ਨਹੀਂ, ਪਰ ਉਧਰ ਉੱਬੜ ਖਾਬੜ ਵੀ ਬੋਲਣ ਵਾਲੇ ਬੜੇ ਹੈਗੇ, ਸਾਡੇ ਰਿਸ਼ਤੇਦਾਰ ਵੀ ਹੈਗੇ, ਪਰ ਆ ਬੰਦੇ ਇਨਸਾਨ ਦਾ ਵੀ ਫਰਕ ਹੁੰਦਾ ਹੈ।
ਸਹੀ ਗੱਲ, ਬੜੇ ਪਿਆਰ ਨਾਲ ਬੋਲਦੇ ਹਨਾ ਕੱਲ ਜਦੋਂ ਉਹਨਾਂ ਨੇ
ਅਮਨ ਦੀਆਂ ਤਾਂ ਮੌਜਾਂ ਐ, ਅਮਨ ਨੂੰ ਤਾਂ ਸਹੇਲੀ ਮਿਲਣੀ, ਮੰਮੀ ਥੋੜੀ ਮਿਲਣੀ।
ਸਹੀ ਗੱਲ ਆ।
ਵਧੀਆ ਹੈ, ਮੈਂ ਤੁਹਾਡੇ ਤੋਂ ਸਿੱਖਦੀ ਪਈ ਆ, ਮੈਂ ਵੀ ਗਾਂਹ ਆਪਦੀਆਂ ਨੂੰਹਾਂ ਦੀ ਸਹੇਲੀ ਬਣੂੰਗੀ, ਹਾਂ ਸਹੇਲੀ।
ਸਹੀ ਗੱਲ ਆ, ਕਿਉਂਕਿ ਚਲੋ ਹਨਾ ਜਿਵੇਂ ਅਸੀਂ ਫੀਲ ਕਰਦੇ ਆ ਹਨਾ, ਜਾਂ ਤੁਸੀਂ ਫੀਲ ਕਰਦੇ ਆ ਵੀ ਉਹ ਵੀ ਜਿਵੇਂ ਮੈਂ ਸਮਝ ਸਕਦੀ ਕਿ ਮੇਰੀ ਸੱਸ ਐਵੇਂ ਸੋਚਦੀ ਹੋਊ, ਤੁਸੀਂ ਸੋਚ ਸਕਦੇ ਕਿ ਮੇਰੀ ਨੂੰਹ ਐਵੇਂ ਸੋਚਦੀ ਹੋਊ ਹਨਾ।
ਸਹੀ ਗੱਲ ਆ। ਜਿਵੇਂ ਹੁਣ ਮੈਂ ਤੁਹਾਡੇ ਕੋਲ ਗੱਲ ਕਰਦੀ ਆ ਨਾ, ਮੈਂ ਰੱਬ ਕਰਕੇ ਮੇਰੀਆਂ ਨੂੰਹਾਂ ਐਵੇਂ ਦੀਆਂ ਹੋਣ, ਮੈਨੂੰ ਇੰਨਾ ਪਿਆਰ ਕਰਨ, ਮੇਰੇ ਨਾਲ ਹੱਸਣ ਖੇਡਣ, ਉਵੇਂ ਹੀ ਤੇਰੇ ਮੰਮੀ ਐਕਸਪੈਕਟ ਕਰਦੇ ਹੋਣੇ ਤੇਰੇ ਤੋਂ, ਹਨਾ।
ਸਹੀ ਗੱਲ ਆ।
ਤੇ ਬਾਕੀ ਚਲੋ ਜੇ ਕੋਈ ਗੱਲ ਹੋਵੇ ਇੱਕ ਦੂਜੇ ਨਾਲ ਸਾਂਝੀ ਕਰ ਲਵੇ, ਪਰ ਰੁੱਸੇ ਨਾ, ਹਨਾ।
ਸਹੀ ਗੱਲ ਆ, ਬਿਲਕੁਲ।
ਵੀ ਸਹੇਲੀਆਂ ਵਾਂਗੂ, ਜਿਵੇਂ ਆਪਾਂ ਸਹੇਲੀਆਂ ਇੱਕ ਦੂਜੇ ਨੂੰ ਕਹੇ ਤੂੰ ਮੈਨੂੰ ਐਵੇਂ ਕਿਹਾ ਸੀ ਨੀ, ਮੈਨੂੰ ਉਹ ਚੀਜ਼ ਚੰਗੀ ਨਹੀਂ ਲੱਗੀ, ਹਨਾ।
ਸਹੀ ਗੱਲ ਆ।
ਤੇ ਐਵੇਂ ਫਿਰ
ਫਿਰ ਗੁੱਸਾ ਵੀ ਘੱਟ ਆਉਂਦਾ ਹੈ ਸਗੋਂ ਹਨਾ ਜੇ ਗੱਲ ਕਰਦੇ ਆ।
ਇਹ ਜਦੋਂ ਰਿਸ਼ਤਿਆਂ ਤੇ ਹੱਕ ਜਦੋਂ ਸਮਝਣ ਲੱਗ ਪਈਏ ਨਾ, ਫਿਰ ਆਪਾਂ ਨੂੰ ਉਹ ਡਰ ਜਾਂ ਸ਼ਰਮ ਜਾਂ ਝੱਕਾ ਨਹੀਂ ਰੱਖਣੀ ਚਾਹੀਦੀ।
ਨਹੀਂ ਨਹੀਂ।
ਜਿਵੇਂ ਸ਼ੁਰੂ ਸ਼ੁਰੂ 'ਚ ਤੂੰ ਮੇਰੇ ਤੋਂ ਝੱਕਦੀ ਸੀ, ਡਰਦੀ ਸੀ ਕੋਈ ਗੱਲ ਪੁੱਛਣ ਲੱਗੀ, ਜਦੋਂ ਤੇਰਾ ਮੋਹ ਪੈ ਗਿਆ ਬਾਅਦ ਚ ਤੂੰ ਡਾਇਰੈਕਟ ਪੁੱਛਣ ਲੱਗ ਪਈ, ਹਨਾ।
ਸਹੀ ਗੱਲ ਆ।
ਵੀ ਉਹ ਗੱਲ ਹੁੰਦੀ ਆਪਣਾ ਹੱਕ ਦੀ ਹੁੰਦੀ, ਵੀ ਹੱਕ ਨਾਲ ਪੁੱਛੋ ਹਨਾ ਬਾਅਦ ਚ, ਇਹ ਚੀਜ਼ ਹੋ ਜਾਂਦੀ। ਬਾਕੀ ਕੁੜੀਆਂ ਜੇ ਅੱਜ ਇਹਨਾਂ ਨੂੰ ਟਾਰਗੇਟ ਦਿੱਤਾ ਵੀ ਅੱਜ ਖਤਮ ਕਰਨਾ ਬਸ ਬਾਹਾਂ ਦੋਵੇਂ। ਮੈਂ ਤਾਂ ਬਈ ਅੱਜ ਸੌਂ ਸੌਂ ਕੇ, ਸੌਂ ਸੌਂ ਕੇ ਨੀਂਦਾਂ ਲਾ ਲਾ ਕੇ ਅੱਜ ਤਾਂ ਮੈਂ ਕੁੰਭਕਰਨ ਵਾਂਗੂ ਸੁੱਤੀ ਰਹੀ। ਸੁਬਾਹ ਉੱਠ ਕੇ ਪਹਿਲਾਂ ਰੋਟੀ ਪਾਣੀ ਦਾ ਸਾਰਾ ਕੰਮ ਕੀਤਾ, ਫਿਰ ਵਿਚਾਰੀਆਂ ਕੁੜੀਆਂ ਨੇ ਵੀ ਬਹੁਤ ਹੈਲਪ ਕਰਾਈ ਰਿਬੋਂਡਿੰਗ ਦੇ ਵਿੱਚ। ਇਹਨਾਂ ਨੇ ਰਿਬੋਂਡਿੰਗ ਅਸੀਂ ਤਿੰਨਾਂ ਨੇ ਕੀਤੀ, ਫਿਰ ਰੋਟੀ ਪਾਣੀ ਖਵਾ ਕੇ ਮੈਂ ਤਾਂ ਨਹਾ ਨੂਹ ਕੇ ਡਿੱਗ ਪਈ ਬਸ, ਮੈਂ ਨਹੀਂ ਹਿੱਲੀ ਬਾਅਦ ਚ। ਮੈਂ ਤਾਂ ਸਾਰੀ ਦੁਪਹਿਰ ਹੁਣ ਉੱਠੀ ਆ, ਚਾਹ ਬਣਾਈ ਆ, ਕੁੜੀਆਂ ਨੇ ਹੀ ਬਣਾਈ ਆ। ਮੈਂ ਤਾਂ ਅੱਖ ਹੀ ਨਾ ਉਗੜੇ ਜਿਵੇਂ ਪਤਾ ਨਹੀਂ ਕਿੰਨੀ ਕੁ ਨੀਂਦ, ਰਾਤ ਦਾ ਨੀਂਦਰਾ ਹੁੰਦਾ ਜਿਵੇਂ। ਔਰ ਇੱਧਰ ਬਾਕੀ ਵੇਖ ਲਓ ਤੁਸੀਂ, ਆਹ ਕੁਛ ਚੱਲਦਾ ਰਹਿੰਦਾ। ਅੱਜ ਬਣਾਏ ਸੀ ਸੈਂਡਵਿਚ ਜਗਸਿਰ ਨੇ, ਬੜੇ ਟੇਸਟੀ, ਉਹਨਾਂ ਨੇ ਠਾਤਾ ਸੈਂਡਵਿਚ ਦੇ ਲਾਲਚ ਨਾਲ। ਤੇ ਚਾਹ ਪਾਣੀ ਪੀਤਾ ਤੇ ਹੁਣ ਥੋੜੇ ਜਿਹੇ ਫਰੈਸ਼ ਹੋ ਰਹੇ ਆ, ਨਹੀਂ ਤਾਂ ਅੱਖ ਨਹੀਂ ਸੀ ਉਗੜਦੀ। ਬਾਕੀ ਬਾਹਰ ਤੁਸੀਂ ਵੇਖ ਸਕਦੇ ਜੇ ਹਵਾ ਪੂਰੀ ਵਗ ਰਹੀ ਆ। ਆ ਜਿਵੇਂ ਪੈਲਸ 'ਚ ਪਰਦੇ ਵੇਖੋ, ਦੱਸ ਰਹੇ ਆਪਾਂ ਨੂੰ ਬਹੁਤ ਜ਼ਿਆਦਾ ਹਵਾ ਵਗ ਰਹੀ ਤੇ ਮੌਸਮ ਅੱਜ ਕੱਲ੍ਹ ਵਧੀਆ ਹੀ ਹੁੰਦਾ ਹੈ ਲਗਭਗ। ਲਿਆਓ ਕੋਮਲ, ਦਿਖਾਓ ਸੂਟ।
ਹਾਂਜੀ, ਵਿਖਾਉਣੇ ਆ ਜੀ।
ਹੋ ਗਿਆ ਕੰਪਲੀਟ?
ਹੋਰ।
ਯੈਸ।
ਚਲੋ ਜੀ, ਅੱਜ ਤਾਂ ਕੰਮ ਹੋਰ ਰੱਖੋ ਚੰਗੀ ਤਰ੍ਹਾਂ। ਵਾਓ।
ਆਏ ਆਪਣਾ ਘੇਰਾ। ਹਾਂ। ਤੇ ਆਹ ਬਾਹਾਂ।
ਕੋਮਲ, ਇੰਨੀਆਂ ਤਾਂ ਨਹੀਂ ਬਾਹਾਂ ਤੇਰੀਆਂ ਖੁੱਲੀਆਂ ਬੰਨੀਆਂ ਜਿੰਨੀਆਂ ਤੂੰ।
ਨਹੀਂ, ਇਹ ਤਾਂ ਅੱਧੇ ਫੁੱਲ ਕੱਟੇ ਹੀ ਜਾ।
ਹਨਾ, ਐਵੇਂ ਮਿਹਨਤ ਕੀਤੀ, ਪਤਾ ਹੀ ਬਾਅਦ ਚ ਲੱਗਾ ਆਪਾਂ ਨੂੰ।
ਸਹੀ ਗੱਲ ਏ।
ਤੇ ਬਹੁਤ ਹੀ ਪਿਆਰੇ ਕਲਰ ਵੀ ਬੜੇ ਪਿਆਰੇ ਉੱਠੇ ਆ ਤੇ ਡਿਜ਼ਾਈਨ ਵੀ ਬੜਾ ਵਧੀਆ, ਬੜੀ ਰੀਝ ਨਾਲ ਬਣਾਇਆ ਹੈ ਤੇ ਵਿੱਚ ਅਮਨ ਦੇ ਵੀ ਹੱਥ ਲੱਗ ਗਏ ਅੱਜ, ਹਨਾ?
ਸਹੀ ਗੱਲ ਆ।
ਤੇ ਸਾਰਿਆਂ ਨੇ ਵਿੱਚ ਥੋੜਾ ਥੋੜਾ ਹਿੱਸਾ ਪਾਇਆ। ਘੇਰਾ ਮੈਂ ਬਣਾਇਆ ਹੈ।
ਯੋਗਦਾਨ ਪਾਇਆ ਸਾਰਿਆਂ ਨੇ।
ਤੇ ਇੱਕ ਬਾਂਹ ਮੈਂ ਥੋੜੀ ਜਿਹੀ ਬਣਾਈ ਹੈ ਤੇ ਬਾਕੀ ਕੋਮਲ ਨੇ। ਤੇ ਅੱਜ ਕੰਪਲੀਟ ਕੋਮਲ ਨੂੰ ਮੈਂ ਕਿਹਾ ਅੱਜ ਨਹੀਂ ਮੇਰਾ ਮੂਡ ਬਿਲਕੁਲ ਵੀ ਲੱਗਣ ਦਾ, ਅੱਗੇ ਮੈਂ ਲੱਗੀ ਰਹਿੰਦੀ ਸਾਂ ਜਦੋਂ ਫ੍ਰੀ ਹੋਣਾ।
ਸਹੀ ਗੱਲ ਏ।
ਤੇ ਮੈਂ ਕਿਹਾ ਅੱਜ ਕੋਮਲ ਐਂਡ ਤੂੰ ਕਰ। ਤੇ ਕੋਮਲ ਨੇ, ਮੈਂ ਕਿਹਾ ਅੱਜ ਤੂੰ ਦਿਖਾਉਣਾ, ਰੋਜ਼ ਇਹਦੇ ਮੰਮੀ ਪੁੱਛਦੇ ਆ ਕੋਮਲ ਕਿੱਥੋਂ ਕੁ ਤੱਕ ਪਹੁੰਚੀ।
ਸਹੀ ਗੱਲ।
ਅੱਜ ਜਾ ਕੇ ਵਿਖਾ ਦੀ ਬਸ ਮਾਤਾ ਜੇ ਦੇਖੋ।
ਉਹਨੇ ਕਹਿਣਾ ਹੈ ਮੇਰਾ ਵੀ ਇੱਕ ਕੱਢ ਦੇਂਗੀ?
ਤੂੰ ਕਿ ਜ਼ਰੂਰ।
ਮੈਂ ਕਹਿਣਾ ਲਿਆਓ ਪੈਸੇ।
ਦੇਖੋ ਗਾਇਸ, ਕਿੰਨੀ ਭੁੱਖੀ ਆ, ਉਹਦੀ ਮੰਮੀ ਨੂੰ ਵੀ ਨਹੀਂ ਬਖਸ਼ਦੀ।
ਤੇ ਹੋਰ ਅਗਲੀ ਦਾ ਘਰ ਵਾਲਾ ਬਾਹਰ, ਇੰਨੇ ਕੁ ਪੈਸੇ ਤਾਂ ਬਣਦੇ।
ਹਾਂ, ਇਹ ਗੱਲ ਤੇਰੀ ਠੀਕ ਆ, ਫਿਰ ਤਾਂ ਆਪਾਂ ਫਿਰ ਬਣਦੇ ਆ, ਹਾਂ।
ਬਣਦੇ ਆ ਨਾ।
ਤੇ ਇੱਧਰ ਵੇਖੋ।
ਵੇਲੜ।
ਇਹ ਅੱਜ ਕੱਲ ਕੱਲਾ ਨਹੀਂ ਸੌਂਦਾ, ਅੱਜ ਕੱਲ ਆ ਜਿਹੜਾ ਇਹਦੇ ਨਾਲ ਸੌਂਦਾ। ਕੀ ਕਹੀਏ ਇਹਨੂੰ?
ਇਹਦਾ ਨਾਮ ਰੱਖੋ ਕੋਈ।
ਉਧਰ ਵੇਲਾ ਮੱਛਰ। ਹਾਂ, ਇਹਦਾ ਨਾਮ ਕੀ ਰੱਖੀਏ? ਚਲੋ ਅੱਜ ਇਹਦਾ ਨਾਮਕਰਨ ਕਰਦੇ ਆ।
ਉਹ ਕਹਿੰਦਾ ਮੈਂ ਤਾਂ ਫੇਸ ਰਿਵੀਲ ਨਹੀਂ ਕਰਨਾ ਚਾਹੁੰਦਾ, ਉਹਨੇ ਤੌਲੀਆ ਲਿਆ।
ਹੋ ਗਿਆ ਤੇ।
ਹੋ ਗਿਆ, ਹੋ ਗਿਆ। ਬੰਬ ਬੰਬ ਵੀ ਤਾਂ ਹੋ ਗਿਆ ਰਿਵੀਲ।
ਵਿਚਾਰੇ ਨੂੰ ਇੱਧਰ, ਵਿਚਾਰੇ ਨੂੰ ਟੈਨ ਹੋਇਆ ਹੋਇਆ।
ਸਹੀ।
ਹਾਂ, ਟੈਨਿੰਗ।
ਖੁਸ਼ ਤੇਰਾ ਹੀ ਹੈ ਨਾ ਦੋਸਤ ਫਿਰ, ਤਾਂ ਕਰਕੇ।
ਇੰਜਰੀ ਵੀ ਬੜਾ ਹੋਇਆ ਪਿਆ ਵਿਚਾਰਾ। ਇੱਕ ਤਾਂ ਇੰਜਰੀ ਇੱਥੇ ਹੋਈ ਹੋਈ ਆਵੇ, ਸਵੇਰੇ ਇਹਦੇ ਪੱਟੀਆਂ ਲਾਵਾਂਗੇ।
ਇਹਦੇ ਗੁੱਦ ਨਾ ਭਰਾਈਏ।
ਇੱਕ ਆਵੇ ਇੰਜਰੀ ਇੱਥੇ ਵੀ ਹੋਈ।
ਮੰਮੀ, ਗੁੱਦ ਭਰਾਈਏ।
ਗੁੱਦ ਨਹੀਂ ਇਹਦੇ ਚ ਨਿਕਲੀ ਕੋਈ ਵੀ।
ਆਵੇ ਇੱਥੋਂ।
ਨਹੀਂ, ਇੰਜਰਡ ਹੀ ਹੋਇਆ ਵਿਚਾਰਾ। ਸਵੇਰੇ ਇਹਨੂੰ ਸੀ ਦਿੱਤਾ ਜਾਏਗਾ। ਸਵੇਰੇ ਆਪਾਂ ਸਪੈਸ਼ਲ ਉਹ ਮੰਗਾਵਾਂਗੇ ਨਾ, ਕਿਹੜੇ ਕੀ ਸਰਜਰੀ ਵਾਲਾ ਡਾਕਟਰ, ਕੀ ਕਹਿੰਦੇ ਉਹਨੂੰ, ਸਰਜਰ?
ਸਰਜਰੀਸਟ।
ਹਾਂ, ਉਹਨੂੰ ਸੱਦਾਂਗੇ। ਤੇ ਇਹਦਾ ਨਾਮ ਕੀ ਰੱਖਣਾ ਹੁਣ ਦੱਸ। ਤੇ ਖੁਸ਼? ਹਾਂ।
ਡੈਡੀ, ਡੈਡੀ।
ਚਲਾ ਲੈਂਦੇ, ਚੱਲ ਕੋਈ ਨਹੀਂ। ਖੁਸ਼, ਇਹਦਾ ਨਾਂ ਦੱਸ ਕੀ ਰੱਖਣਾ, ਜਲਦੀ ਕਰ। ਕੀ ਨਾਂ ਰੱਖੀਏ ਇਹਦਾ?
ਟਿੱਲੂ ਬਾਬਾ।
ਇਹ ਮੇਰਾ ਖੱਟਾ ਜਿਹਾ, ਤੂੰ ਮੇਰਾ ਕਾਲੂ ਜਿਹਾ ਤੇ ਇਹ ਮੇਰਾ ਖੱਟਾ ਜਿਹਾ।
ਖੱਟਾ ਨਾ ਰੱਖਦੀ। ਕੀ ਨਾਮ ਤੁਹਾਡਾ?
ਵੇ ਖੱਟਿਆ।
ਉਹ ਉਹਦਾ ਖੱਟਾ ਹੀ ਨਾਮ।
ਆਪਣੇ ਪਿੰਡ ਵਾਲਾ ਜਿਹੜਾ ਉੱਥੇ, ਹਾਂ। ਕੀ ਰੱਖੀਏ ਇਹਦਾ ਨਾਂ? ਇਹ ਬੜੇ ਅੰਗਰੇਜ਼ੀ ਦੇ ਅੱਖਰ ਲਿਖੀ ਫਿਰਦਾ ਹੈ। ਲਵ ਸ਼ਾਵ ਹੋਇਆ, ਮੈਂ ਤਾਂ ਲਾਈਵ ਕੁੱਟ ਖਾਏਗਾ, ਇਹੋ ਜਿਹੇ ਕੰਮ।
ਵਿਚਾਰੇ ਦੀ ਕੱਖ ਨਹੀਂ ਹੈਗੀ, ਗਾਣਾ ਏ।
ਇਹਦਾ ਨਾਂ ਹੀ ਕਾਣਾ ਰੱਖ ਦਈਏ।
ਕਾਣਾ।
ਵੇ ਕਾਣਿਆ।
ਨਹੀਂ ਯਾਰ, ਕੋਈ ਵਧੀਆ ਨਾਮ।
ਨਹੀਂ, ਪਿਆਰ ਜੇ ਨਾਲ ਰੱਖੀਏ ਵਿਚਾਰੇ ਦੀ, ਇੰਨਾ ਵੀ ਬੇਕਦਰੀ ਨਾ ਕਰੀਏ।
ਹਾਏ ਨੀ ਮੇਰਾ ਤੋਤੂ ਜਿਹਾ ਕਿਆ ਕਰ।
ਹਾਏ ਨੀ ਮੇਰਾ ਤੋਤੂ ਜਿਹਾ, ਤੋਤੂ ਰੱਖ ਦਈਏ।
ਉਹ ਨਾ ਰੱਖ ਦਈਏ ਨਾ।
ਚਲੋ।
ਮੇਰਾ ਲੱਲੂ ਰਾਮ।
YouTube family, ਤੁਸੀਂ ਦੱਸਿਓ ਕਮੈਂਟਾਂ ਵਿੱਚ ਕਿ ਅਸੀਂ ਇਹਦਾ ਨਾਂ ਕੀ ਰੱਖੀਏ, ਠੀਕ ਹੈ?
ਸਹੀ ਗੱਲ ਆ।
ਇਹ ਸਾਡਾ ਜਵਾਕ ਜਿਹੜਾ ਬਹੁਤ ਵੱਡਾ ਹੈ, ਪੂਰਾ ਬੈੱਡ ਰੋਕ ਲੈਂਦਾ। ਖੁਸ਼ ਰਾਤੀ ਨਾ ਇੱਥੇ ਕੁੰਗੜ ਕੇ ਸੁੱਤਾ, ਇਹਨੂੰ ਮੈਂ ਪਰਾਂ ਕੀਤਾ, ਮੈਂ ਕਿਹਾ ਚੱਜ ਨਾਲ ਸੌਂ ਤੂੰ, ਕਿਵੇਂ ਜਵਾਕ ਔਖਾ ਜਿਹਾ ਹੋ ਕੇ ਸੁੱਤਾ।
ਸਹੀ ਗੱਲ ਆ। ਉਹਨੇ ਇਹਨੂੰ ਪੂਰੀ ਜਗ੍ਹਾ ਦਿੱਤੀ ਨਾ, ਆਪ ਭਾਵੇਂ ਔਖਾ ਹੀ ਹੋਇਆ ਸਾਰੀ ਰਾਤ।
ਇਹ ਫਿਰ ਇਹਨੂੰ ਸੱਟਾਂ ਸੁੱਟਾਂ ਲੱਗੀਆਂ ਨਾ, ਕਹਿੰਦਾ ਨਾ ਵੀ ਇਹਦੀ ਮੈਂ ਕੇਅਰ ਕਰਾਂ।
ਸਹੀ ਗੱਲ ਆ।
ਇਹਦਾ ਨਾਮ ਹੁਣ ਆਪਾਂ YouTube family ਤੇ ਛੱਡਤਾ, ਆਪੇ ਆਪਣੇ ਨੂੰ ਦੱਸਣਗੇ ਕਿਹੜਾ ਨਾਂ ਉਹਨਾਂ ਚ ਇੱਕ ਰੱਖ ਲਾਂਗੇ ਕਿਹੜਾ ਵਧੀਆ।
ਉਹਨਾਂ ਚੋਂ ਆਪਾਂ ਡਿਸਾਈਡ ਕਰਾਂਗੇ। ਮੈਂ ਇੱਕ ਸੋਚਿਆ।
ਕੀ? ਦੱਸ ਦੇ।
ਡੋਰੇਮੋਨ।
ਡੋਰੇਮੋਨ।
ਖੁਸ਼ ਤੂੰ ਐਂ
ਉਹਦੇ ਵਰਗਾ ਹੈਗਾ ਨਾ, ਆ ਹੁੰਦੀ ਇਹਦੀ ਪਾਕਟ ਤੇ ਉਹਦੇ ਵਰਗਾ ਗੋਲੂ ਮੋਲੂ ਆ।
ਹਾਂ, ਬਾਕੀ YouTube family ਤੁਸੀਂ ਦੱਸਿਓ ਵੀ ਖੁਸ਼ ਨੇ ਜਿਹੜਾ ਨਾਂ ਰੱਖਿਆ ਏ, ਇਹ ਸਹੀ ਆ?
ਯਾ।
ਤੇ ਅਸੀਂ ਇਹੀ ਰੱਖ ਲਈਏ। ਤੇ ਹੋਰ ਕੋਈ ਗੱਲਬਾਤ ਅੱਜ ਦੀ, ਕੋਈ ਖਾਸ ਅਪਡੇਟ ਇਹੀ ਰਹੀ ਆਪਣੀ?
ਅੱਜ ਦੀ ਖਾਸ ਅਪਡੇਟ ਆ, ਮੈਂ ਡੈਡੀ ਨੂੰ ਤਿੰਨ ਵਾਰੀ ਬੋਲਡ ਕਰਤਾ।
ਸਭ ਤੋਂ ਵੱਡੀ ਖੁਸ਼ੀ ਬਾਪ ਨੂੰ ਉਦੋਂ ਹੁੰਦੀ ਹੈ ਜਦੋਂ ਬਾਪ ਨੂੰ ਉਹਦਾ ਪੁੱਤ ਹਰਾਉਂਦਾ ਹੈ।
ਰਾਈਟ।
ਤੈਨੂੰ ਪਤਾ ਹੈ?
ਤਿੰਨ ਵਾਰੀ ਆਊਟ ਕਰਤਾ, ਤਿੰਨੇ ਮੈਚ ਮੈਂ ਜਿੱਤਿਆ।
ਸਾਰੇ ਮੱਛਰ ਖਾ ਜਾ ਫਿਰ ਐਸੇ ਖੁਸ਼ੀ 'ਚ।
ਇੱਕ ਵਾਰੀ ਨਾ, ਮਤਲਬ, ਉਹ ਗੱਲ ਹੀ ਸੁਣਾਉਂਦੇ ਹੁੰਦੇ ਆ ਬੱਚੇ ਨੂੰ ਸਮਝਾਉਣ ਦੀ ਖਾਤਰ ਵੀ ਪਿਓ ਤੇ ਪੁੱਤ ਇੱਕ ਦੂਜੇ ਦੇ ਐਂਟੀ ਖੜਦੇ ਆ। ਉਹ ਦਰਵਾਜ਼ਾ ਬੰਦ ਕਰਿਓ, ਮੱਛਰ ਬਹੁਤ ਆ ਰਿਹਾ ਅੰਦਰ।
ਜੋ ਡੁੱਬ ਗਏ।
ਤੇ ਇੱਕ ਦੂਜੇ ਦੇ ਐਂਟੀ ਹੁੰਦੇ, ਕਿਸੇ ਮਤਲਬ ਕੋਈ ਕਰਦੇ ਆ ਕੰਪੀਟੀਸ਼ਨ, ਤੇ ਪੁੱਤ ਬੜਾ ਖੁਸ਼ ਹੁੰਦਾ ਵੀ ਮੈਂ ਜਿੱਤ ਲੈਣਾ, ਆਪਦੇ ਡੈਡੀ ਨੂੰ ਜਿੱਤ ਲੈਣਾ, ਤੇ ਪਿਓ ਨੂੰ ਕੋਈ ਪਰਵਾਹ ਨਹੀਂ ਹੁੰਦੀ। ਤੇ ਕਹਿੰਦੇ ਵੀ ਤੈਨੂੰ ਕਾਹਤੋਂ ਨਹੀਂ ਕੋਈ ਪਰਵਾਹ, ਵੀ ਤੂੰ ਨਹੀਂ ਜਿੱਤਣਾ? ਉਹ ਕਹਿੰਦੇ ਜੇ ਮੈਂ ਜਿੱਤ ਗਿਆ ਤੇ ਮੈਨੂੰ ਓਨੀ ਖੁਸ਼ੀ ਨਹੀਂ ਹੋਣੀ, ਤੇ ਮੇਰਾ ਪੁੱਤ ਇੰਨੀ ਮਿਹਨਤ ਕਰਨ ਡਿਆ ਜਿੱਤਣ ਲਈ, ਮੈਨੂੰ ਜਿੱਤਣ ਲਈ। ਤੇ ਜੇ ਪਹਿਲੀ ਗੱਲ ਤਾਂ ਮੈਂ ਜਿੱਤ ਗਿਆ ਤਾਂ ਵੀ ਵਧੀਆ ਗੱਲ ਆ, ਤੇ ਜੇ ਮੇਰਾ ਪੁੱਤ ਜਿੱਤ ਗਿਆ ਤੇ ਮੇਰੇ ਲਈ ਉਸ ਤੋਂ ਵੀ ਵੱਡੀ ਖੁਸ਼ੀ ਦੀ ਗੱਲ ਆ।
ਸਹੀ ਗੱਲ।
ਕਿਉਂਕਿ ਬਾਪ ਲਈ ਸਭ ਤੋਂ ਬੈਸਟ ਡੇ ਉਹੀ ਹੁੰਦਾ ਹੈ ਜਿਸ ਦਿਨ ਉਹਦਾ ਪੁੱਤ ਇੱਕ ਕਦਮ ਅੱਗੇ ਨਿਕਲਦਾ ਹੈ।
ਇੱਕ ਜਗ੍ਹਾ ਤੇ
ਸਹੀ ਗੱਲ ਆ।
ਕੀ ਹੈ?
ਜਾਣ ਕੇ ਨਹੀਂ ਅੱਖਾਂ 'ਚ ਮਾਰਦੀ ਲੈ।
ਖੁਸ਼, ਖੁਸ਼, ਤੂੰ ਚਿੱਟਾ ਕਿੰਨਾ ਨਿਕਲਿਆ।
ਸਹੀ ਗੱਲ ਆ।
ਇਹ ਲਾਈਟ ਦਾ ਕਮਾਲ ਤਾਂ ਨਹੀਂ?
ਇਹ ਫਲੈਸ਼ਾਂ ਦਾ ਕਮਾਲ ਏ।
ਤੇ ਇੱਥੇ YouTube family, ਸਾਡਾ ਜਿਹੜਾ ਆਹ ਵਾਲੇ ਫੋਨ ਤੋਂ, ਜਿਹੜੇ ਤੋਂ ਮੈਂ ਵੀਡੀਓ ਬਣਾ ਰਹੀ ਹਾਂ ਨਾ, ਉਹਦੀ ਫਲੈਸ਼ ਲਾਈਟ ਤਾਂ ਨਹੀਂ ਔਨ ਹੋ ਰਹੀ ਕਿਉਂਕਿ ਬੈਟਰੀ ਲੋ ਹੋ ਗਈ ਆ।
ਸਹੀ ਗੱਲ।
ਤੇ ਲਾਈਟ ਦੇਖ ਲਓ ਘਰ।
ਕੰਮ ਦੀ ਗੱਲ ਦੱਸਾਂ।
ਜਗਸੀਰ ਨੇ ਅੱਜ ਕੀ ਕੀਤਾ, ਸੈਂਡਵਿਚ ਜਦੋਂ ਬਣਾਏ, ਉਹ ਤੁਹਾਨੂੰ ਪਤਾ ਲਾਈਟ ਤਾਂ ਆਉਂਦੀ ਨਹੀਂ ਸਾਰੀ ਦਿਹਾੜੀ, ਇਨਵੇਟਰ ਤੇ ਉਹਨੇ ਕੀ ਬਣਾ ਲਏ, ਸੈਂਡਵਿਚ ਮੇਕਰ ਚਲਾਈ ਰੱਖਿਆ।
ਗਾਇਸ, ਵੀਰੇ ਨੂੰ ਇੱਕ ਬਹੁਤ ਕੰਮ ਦੀ ਗੱਲ ਦੱਸਾਂ, ਬਹੁਤ ਕੰਮ ਦੀ।
ਦੱਸੋ।
ਤੁਹਾਨੂੰ ਇੱਕ WhatsApp number ਦਊਂਗਾ। ਇਹਦੇ ਤੇ ਤੁਸੀਂ ਮੈਸੇਜ ਕਰੋਗੇ, ਮੀਨ ਕਿ ਤੁਹਾਡੀ ਬੱਤੀ ਗਈ ਹੋਏਗੀ ਨਾ, ਤੁਸੀਂ ਆਪਦੀ, ਮੀਨ ਕਿ ਜਿਵੇਂ ਸਾਡਾ ਫਿਰੋਜ਼ਪੁਰ ਐਵੇਂ ਕਰਕੇ ਨਾ, ਜਿਵੇਂ ਹੈਗਾ ਪਿੰਨ ਕੋਡ ਦਓਗੇ ਨਾ, ਤੇ ਉਹ ਤੁਹਾਨੂੰ ਦੱਸ ਦੇਣਗੇ ਤੁਹਾਡੇ ਕਿੰਨੇ ਵਜੇ ਬੱਤੀ ਆਉਣੀ ਆ।
ਸਾਰਿਆਂ ਨੂੰ ਪਤਾ ਹੁੰਦਾ ਆਲਮੋਸਟ।
ਆਲਮੋਸਟ ਅੱਧਿਆਂ ਨੂੰ ਨਹੀਂ ਪਤਾ, ਆਪਾਂ ਨੂੰ ਵੀ ਅੱਜ ਹੀ ਪਤਾ ਲੱਗਾ।
ਇਹ ਆਪਾਂ ਇਹਨਾਂ ਚੀਜ਼ਾਂ 'ਚ ਧਿਆਨ ਨਹੀਂ ਨਾ ਦਿੰਦੇ। ਤੇਰੇ ਪਾਪਾ ਨੂੰ ਸਭ ਦੇ ਫੋਨ ਤੇ ਆ ਜਾਂਦਾ ਮੈਸੇਜ, ਤੇਰੇ ਪਾਪਾ ਇਹਨਾਂ 'ਚ ਇੰਟਰਸਟ ਨਹੀਂ ਕਰਦੇ।
ਬਾਕੀ ਜਿਨ੍ਹਾਂ ਨੂੰ ਨਹੀਂ ਪਤਾ ਹੋਇਆ, ਮੈਂ ਦੱਸ ਦੂੰਗਾ।
ਯੈਸ।
ਕਿ ਹੁਣੇ ਦੱਸਦਾ?
ਦੱਸ ਦੇ।
ਨੰਬਰ ਆ 9646106835। ਮੈਂ ਰਿਪੀਟ ਕਰ ਦਿੰਦਾ, 9646106835।
ਇਹ ਮਤਲਬ ਕੀ ਹੁੰਦਾ, ਨੰਬਰ ਕਾਹਦਾ?
ਇਹ ਵਿਭਾਗ ਵਾਲਿਆਂ ਦਾ ਹੀ ਨੰਬਰ ਹੁੰਦਾ।
ਅੱਛਾ, ਆਪਾਂ WhatsApp ਤੇ ਇਹਨਾਂ ਨੂੰ ਮੈਸੇਜ ਕਰਕੇ ਪੁੱਛ ਸਕਦੇ ਹਾਂ।
ਏਦਾਂ ਕਰਕੇ।
ਬਾਕੀ YouTube family, ਅੱਜ ਦੀ ਅਪਡੇਟ ਇੰਨੀ ਸੀ ਕਿ ਸਵੇਰ ਅਸੀਂ ਸਾਰਾ ਕੰਮ ਕਾਰ ਕੀਤਾ, ਬਾਅਦ ਚ ਰਿਬੋਂਡਿੰਗ ਕੀਤੀ ਤੇ 12 ਕੁ ਵਜੇ ਅਸੀਂ ਵਿਹਲੇ ਹੋ ਗਏ ਰਿਬੋਂਡਿੰਗ ਵੱਲੋਂ ਵੀ। ਰੋਟੀ ਰੂਟੀ ਖਾਧੀ ਵਿੱਚੋਂ ਤੇ ਰੋਟੀ ਖਾਣ ਤੋਂ ਬਾਅਦ ਜਿਹੜੀ ਲਾਸਟ ਸੀਗੀ, ਵਾਲਾਂ ਦੇ ਸਟ੍ਰੇਟ ਬਾਅਦ ਚ ਕੀਤਾ ਸੀਗਾ ਤੇ ਉਸ ਤੋਂ ਬਾਅਦ ਅਸੀਂ ਹੋ ਗਏ ਫ੍ਰੀ। ਤੇ ਜਿਵੇਂ ਮੈਂ ਤਾਂ ਅੱਜ ਰੈਸਟ ਕੀਤੀ ਕਿਉਂਕਿ ਰਾਤ ਵੀ ਥੋੜਾ ਜਿਹਾ ਪਤਾ ਨਹੀਂ ਕੀ ਸਫੋਕੇਸ਼ਨ ਜੀ ਕਰਕੇ ਨੀਂਦ ਚੰਗੀ ਤਰ੍ਹਾਂ ਨਹੀਂ ਆਈ ਤੇ ਸਵੇਰ ਵੀ ਜਲਦੀ ਉੱਠ ਕੇ ਕੰਮ ਕਰਨਾ ਸੀ, ਥੋੜੀ ਜਿਹੀ ਥਕਾਨ ਵੀ ਸੀ, ਸੋ ਮੈਂ ਸੁੱਤੀ ਤੇ ਮੈਂ ਨੀਂਦ ਪੂਰੀ ਕੀਤੀ ਤੇ ਕੁੜੀਆਂ ਅੱਜ ਲੱਗੀਆਂ ਰਹੀਆਂ, ਜਿਵੇਂ ਤੁਹਾਨੂੰ ਪਤਾ ਹੀ ਹੈ, ਸੂਟ ਅੱਜ ਕੰਪਲੀਟ ਕੀਤਾ ਇਹਨਾਂ ਨੇ। ਬਾਕੀ ਅੱਜ ਬੱਚਿਆਂ ਨੇ ਦੁਪਹਿਰੇ ਜਗਸੀਰ ਨੇ ਸੈਂਡਵਿਚ ਬਣਾਏ ਤੇ ਕੋਮਲ ਨੇ ਚਾਹ ਬਣਾਈ ਤੇ ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਸ਼ਾਮ ਦਾ ਰੂਟੀਨ ਸ਼ੁਰੂ ਹੋ ਜਾਂਦਾ ਹੈ। ਤੇ ਹੁਣ ਬਿਲਕੁਲ ਅਸੀਂ ਘੁੱਪ ਹਨੇਰ ਦੇ ਵਿੱਚ ਬੈਠੇ ਹਾਂ, ਲਾਈਟ ਦੀ ਅਸੀਂ ਵੇਟ ਕਰ ਰਹੇ ਹਾਂ ਕਿਉਂਕਿ ਅੱਜ ਜਗਸੀਰ ਨੇ ਸਾਡੇ ਨਾਲ ਕੀਤਾ ਧੋਖਾ। ਅਸੀਂ ਇਨਵੇਟਰ, ਮਤਲਬ ਸਾਨੂੰ ਹੁੰਦਾ ਕਿ ਸਵੇਰ ਦੀ ਲਾਈਟ ਗਈ, ਸ਼ਾਮ ਤੱਕ ਲਾਈਟ ਨਹੀਂ ਆਉਣੀ, ਇਸ ਕਰਕੇ ਅਸੀਂ ਪੱਖਾ ਵੀ ਬੜਾ ਸੰਕੋਚ ਕੇ ਇੱਕ ਕਮਰੇ 'ਚ ਹੀ ਬੈਠਦੇ ਹਾਂ ਸਾਰੇ ਇੱਕੇ ਥਾਂ ਤੇ, ਦੋ ਪੱਖੇ ਵੀ ਨਹੀਂ ਚਲਾਉਂਦੇ ਵੀ ਇਨਵੇਟਰ ਸਾਰੀ ਦਿਹਾੜੀ ਕੱਢ ਜੇ, ਕਿਉਂਕਿ ਹੋਰ ਚੀਜ਼ਾਂ ਵੀ ਬਹੁਤ ਚੱਲਦੀਆਂ, ਜਿਵੇਂ ਲੈਪਟਾਪ ਹੋ ਗਿਆ, ਬਾਕੀ ਆਪਣਾ ਕੋਈ ਪੱਖਾ, ਕਈ ਵਾਰੀ ਕਿਚਨ ਦਾ ਪੱਖਾ ਚੱਲ ਗਿਆ, ਬਲਬ ਜਗ ਪਏ ਤੇ ਲਾਈਟ ਕਿਹੜਾ ਇਨਵੇਟਰ ਜਿਹੜਾ ਹੁੰਦਾ ਹੈ, ਜਿਹੜਾ ਇਨਵੇਟਰ ਹੁੰਦਾ ਨਾ, ਉਹ ਇਹਨੂੰ ਉਹ ਪਤਾ ਵਿਚਾਰਾ ਕੀ ਕਰੇ ਹਨਾ, ਠੰਡਾ ਪਾਣੀ ਪੀ ਮਰੇ।
ਬੜੀ ਗਰੀਬੀ ਸਾਡੀ। ਠੰਡਾ ਪਾਣੀ ਕਿੱਧਰੋਂ ਆਉਣਾ? ਫਰਿੱਜ ਸਾਰੇ ਦਿਨ ਬੰਦ ਰਹਿੰਦੀ ਹੈ।
ਫਰਿੱਜ 'ਚ ਠੰਡਾ ਪਾਣੀ ਕਿੱਥੋਂ ਆਉਣਾ, ਸਹੀ ਗੱਲ ਹੈ। ਪਰ ਨਹੀਂ, ਆਪਣੀ ਜਿਹੜੀ ਬਾਹਰਲੀ ਫਰਿੱਜ ਆ, ਉਹਦੇ 'ਚ ਬਰਫ਼ ਹੀ ਬਰਫ਼ ਰਹਿੰਦੀ ਹੈ। ਗਾਇਸ, ਜਿਹਨੂੰ ਲੋੜ ਹੋਵੇ ਸਾਡੇ ਘਰੋਂ ਬਰਫ਼ ਲਿਜਾ ਸਕਦਾ।
ਬਰਫ਼ ਤੁਸੀਂ
ਸਹੀ ਗੱਲ।
ਕਿਉਂਕਿ ਸਾਨੂੰ ਬਰਫ਼ ਦੀ ਲੋੜ ਹੀ ਨਹੀਂ ਪੈਂਦੀ ਹੈ। ਜੇ ਖੇਤੀਬਾੜੀ ਕਰੀਏ ਤੇ ਚਲੋ ਬਾਹਰ ਜਾਂਦੀ ਹੈ ਨਾ ਬੰਦਿਆਂ ਨੂੰ ਠੰਡਾ ਪਾਣੀ ਜੇ ਉਹ, ਤੇ ਅਸੀਂ ਕੀ ਚਾਰ ਜੀ ਆ, ਬੋਤਲਾਂ ਵਾਲਾ ਪਾਣੀ ਨਹੀਂ ਮੁੱਕਦਾ। ਮੈਂ ਤਾਂ ਵੈਸੇ ਹੀ ਫਰਿੱਜ ਦਾ ਪਾਣੀ ਨਹੀਂ ਪੀਂਦੀ। ਤੇ ਹੁਣ ਇੱਥੇ ਹੀ ਕਰੀਏ, ਨਹੀਂ ਪੀਂਦੀ ਫਰਿੱਜ ਦਾ ਪਾਣੀ, ਤੈਨੂੰ ਪਤਾ ਹੋਣਾ ਚਾਹੀਦਾ ਕੋਮਲ, ਪਤਾ ਹੀ ਹੈ ਨਾ ਤੈਨੂੰ?
ਹਾਂਜੀ, ਨਾਰਮਲ ਪਾਣੀ ਪੀਂਦੇ ਆ।
ਨਾਰਮਲ ਹੀ ਪੀਂਦੀ ਮੈਂ ਪਾਣੀ। ਬਾਕੀ ਹੁਣ ਇੱਥੇ ਹੀ ਕਰਦੇ ਆ ਵਲੌਗ the and. ਹਾਂਜੀ ਓਏ।
ਆਊਟ ਹੁੰਦਾ ਹੁੰਦਾ ਰਹਿ ਗਿਆ।
ਓਏ, ਆ ਕੀ ਐਕਸ਼ਨ ਹੋਇਆ?
ਜੇ ਆਊਟ ਹੋ ਗਿਆ, ਸਿੱਧਾ 200 ਰੁਪਏ ਆਉਣਾ।
ਤੇ ਆਪਣਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਆ?
ਬਹੁਤ ਵਧੀਆ ਲੱਗਦੇ।
ਤੇ ਵਧੀਆ ਵਧੀਆ ਲਾਈਕ ਕਰੋ ਤੇ ਕਮੈਂਟ ਤੁਸੀਂ ਪਲੀਜ਼ ਨਹੀਂ ਕਰਦੇ, ਤੇ ਰਿਕਵੈਸਟ ਆ ਤੁਹਾਡੇ ਅੱਗੇ ਹਾਈਲੀ ਹੰਬਲ।
ਕਿਹਨੂੰ ਲੱਗਦੇ ਹੋ ਭੈੜੇ? ਅੱਜ ਤੱਕ ਕਮੈਂਟ ਕਰਨਗੇ, ਦੱਸਣਗੇ ਨਾ ਭੋਲੂ ਦਾ ਨਾਮ ਕੀ ਰੱਖਣਾ।
ਹਾਂ, ਕਮੈਂਟ ਜ਼ਰੂਰ ਕਰਿਆ ਕਰੋ, ਹਾਈਲੀ ਰਿਕਵੈਸਟ ਹੈ। ਕੱਲਾ ਵਿਊ ਦੇ ਕੇ ਨਾ ਭੱਜ ਜਿਆ ਕਰੋ, ਥੋੜਾ ਜਿਹਾ ਟਾਈਮ ਕੱਢ ਲਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਪਿਆਰੇ ਪਿਆਰੇ ਕਮੈਂਟ ਮੈਂ ਡੇਲੀ ਪੜ੍ਹਦੀ ਆ ਤੇ ਸਿਰਫ ਪਲੀਜ਼ ਮੈਂ ਥੋੜਾ ਬਿਜ਼ੀ ਰਹਿਣ ਕਰਕੇ ਕਮੈਂਟ ਮੈਂ ਬਿਲਕੁਲ ਤੁਹਾਡੇ ਰੀਡ ਕਰੂੰਗੀ। ਮੈਂ ਵੀ ਕੱਲ ਨੂੰ ਮੈਂ ਸਾਰੇ ਨੋਟ ਕਰ ਲੂੰਗੀ ਤੇ ਪਰਸੋਂ ਵਾਲੇ ਵਲੌਗ 'ਚ ਸ਼ਾਇਦ ਬੋਲ ਦੂੰਗੀ, ਪੱਕਾ ਵਾਦਾ, ਕਿਉਂਕਿ ਮੇਰੇ ਮਾਈਂਡ ਚੱਲ ਰਿਹਾ ਵੀ ਇਹ ਕੰਮ ਮੈਂ ਕਰਨਾ ਹੈ। ਤੇ ਜਰੂਰ ਕਮੈਂਟ ਸੋਹਣੇ ਸੋਹਣੇ ਕਰਿਆ ਕਰੋ, ਪਿਆਰੇ ਪਿਆਰੇ ਕਮੈਂਟ। ਤੇ ਬਾਕੀ ਮੈਨੂੰ ਸੁਝਾਅ ਵੀ ਦਿਓ ਜੇ ਕਿ ਮੇਰੇ ਤੁਹਾਨੂੰ ਵਲੌਗ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਆ। ਜੇ ਕੋਈ ਕਮੀ ਪੇਸ਼ੀ ਹੋਈ ਤਾਂ ਛੋਟੀ ਭੈਣ ਨੂੰ ਸਮਝਾ ਦਿਓ। ਤੇ ਬੱਚੇ ਮੇਰੇ ਵੀ ਜੇ ਦੇਖਦੇ ਆ ਤੇ ਉਹ ਵੀ, ਕਿਉਂਕਿ ਅੱਜ ਕੱਲ ਦੇ ਬੱਚੇ ਕਾਫੀ ਐਡਵਾਂਸ ਆ। ਬਾਕੀ ਮਾਤਾਵਾਂ, ਭੈਣਾਂ ਸਾਰਿਆਂ ਨੂੰ ਮੇਰਾ ਬਹੁਤ ਪਿਆਰ ਤੇ ਜਿਹੜੇ ਵਧੀਆ ਵਧੀਆ ਕਮੈਂਟ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਹੀ ਆਪਾਂ ਹੁਣ ਵਲੌਗ the and ਕਰਦੇ ਆ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਬਿਲਕੁਲ ਨਹੀਂ ਭੁੱਲਣਾ ਤੇ ਜਾਂਦੇ ਜਾਂਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਭੈਣ ਭਰਾ ਨੇ ਅਜੇ ਤੱਕ ਨਹੀਂ ਕੀਤਾ। ਸੋ ਮਿਲਦੇ ਨੈਕਸਟ ਵਲੌਗ ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਚੱਲ ਤੂੰ ਵੀ ਕਰ ਬਾਏ ਬਾਏ। ਐਸਾ ਹੱਥ ਨਾਲ ਨਹੀਂ ਕਰੀਦਾ ਹੁੰਦਾ, ਐਸਾ ਹੱਥ ਨਾ ਕਰ।
ਹਲੋ ਦੋਵਾਂ ਨਾਲ ਬਾਏ ਬਾਏ। ਉਹ ਮੇਰਾ ਫੋਨ ਨਾ ਤੋੜਦਾ ਪਹਿਲੇ ਸੀ।
ਬਾਏ ਬਾਏ YouTube family, ਸਾਡੀ ਲੜਾਈ ਛੜਾਈ ਇਵੇਂ ਹੀ ਚੱਲਦੀ ਰਹਿਣੀ ਆ। ਸੋ ਮਿਲਦੇ ਆਪਾਂ ਨੈਕਸਟ ਵਲੌਗ, ਬਾਏ ਬਾਏ।